ਉਹ ਕਹੇ ਤੈਨੂੰ ਇਹਨਾਂ ਨੇ ਬੂਟ ਬਾਟ ਨਹੀਂ ਦਿੱਤੇਗੇ ਤੇਰੇ ਪੈਰਾਂ ਦੇ ਵੱਜ ਕੀ ਤਾਂ ਹੈ ਬੂਟ ਨਹੀਂ ਮਿੰਦੇ ਤੁਹਾਨੂੰ ਇਹ ਠੇਕੇਦਾਰ ਲਗਾਇਆ ਹੈ ਹਾਂ ਆ ਦੇਖੋ ਠੇਕੇਦਾਰਾਂ ਦਾ ਹਾਲ ਗਰੀਬਾਂ ਦੇ ਚੱਪਲਾਂ ਦੇ ਨਾਲ ਇਹਨਾਂ ਤੋਂ ਕੰਮ ਕਰਾ ਰਹੇ ਆ ਆ ਚੱਪਲ ਪਾਈ ਆ ਆ ਮੁੰਡੇ ਦੇ ਚੱਪਲ ਪਾਈ ਆ ਆ ਮੁੰਡੇ ਦੇ ਚੱਪਲ ਪਾਈ ਆ ਇੰਨੀ ਗਰਮੀ ਦੇ ਵਿੱਚ ਕੀ ਇਹ ਗਰੀਬ ਜਾਨਵਰ ਨੇ ਇਹ ਦੱਸੋ ਠੇਕੇਦਾਰ ਪੈਸੇ ਲੈ ਕੇ ਤਾਂ ਲੰਘ ਜਾਂਦੇ ਆ ਆ ਦੇਖੋ ਗਰਮ ਕਿੰਨਾ ਕਿੰਨਾ ਟੈਂਪਰੇਚਰ ਹੋਊਗਾ ਇਹਦਾ ਹੈ ਫੇਰ ਹੋ ਗਿਆ 150 ਡਿਗਰੀ ਹੁਣ 150 ਡਿਗਰੀ ਦੇ ਵਿੱਚ ਇਹ ਕੱਪੜਾਂ ਦੇ ਕੰਮ ਕਰ ਰਿਹਾ ਆ ਦੇਖੋ ਆ ਦੇਖੋ ਮੁੰਡਾ ਕਿਵੇਂ ਆ ਦੇਖੋ ਹੁਣ ਹੈ ਕਿਹੜਾ ਆ ਵੀ ਆ ਗਿਆ ਕਿ ਚੱਪਣਾ ਵਾਲਾ ਹੈ ਦੱਸੋ ਫੇਕੇਦਾਰ ਦਿੰਦੇ ਨਹੀਂ ਬੱਲੀ ਤੁਹਾਨੂੰ ਬੇਟਾ ਤੁਹਾਨੂੰ ਫੇਰ ਪਾਉਂਦੇ ਕਿਉਂ ਨਹੀਂ ਮਗਾਈਆਂ ਕਰਦਾ ਮੈਂ ਤਾਂ 3 ਦਿਨ ਹੋ ਗਏ ਦੇਖਦੇ ਨਹੀਂ ਤੁਹਾਨੂੰ ਆਈ ਹਾਂ ਚਲੋ ਗਰੀਬ ਬੰਦੇ ਇਹਨਾਂ ਨੇ ਵਿਚਾਰਿਆਂ ਨੇ ਕੀ ਬੋਲਣਾ ਇਹਦਾ ਕਹਿੰਦਾ ਦਿੰਦੇ ਆ ਠੇਕੇਦਾਰ ਜੇ ਠੇਕੇਦਾਰ ਦਿੰਦੇ ਆ ਵੀ ਬੂਟੇ ਜਿਹੜੇ ਹੈਗੇ ਆ ਵੀ ਕੀ ਕਹਿੰਦਾ ਲੁੱਕ ਵਾਲੇ ਹੈ ਨਹੀਂਗੇ ਓ ਇੰਨਾ ਗਰੀਬਾਂ ਦਾ ਜਿਹੜਾ ਸ਼ੋਸ਼ਣ ਇਹ ਠੇਕੇਦਾਰ ਕਰਦੇ ਨੇ ਇਹ ਦੇਖੋ 150 ਡਿਗਰੀ ਤੋਂ ਉੱਤੇ ਉੱਤੇ ਘੱਟੋ ਘੱਟ ਇਹ ਹੈ ਜੀ ਹੈ ਤੇ ਆਪ ਜਿਹੜੇ ਹੈਗੇ ਦੇਖ ਲਓ ਇੱਥੇ ਕੋਈ ਠੇਕੇਦਾਰ ਨਹੀਂ ਕੋਈ ਕੁਝ ਨਹੀਂ ਇਹਨਾਂ ਦਾ ਹੂੰ ਤੋ ਇਸ ਤਿੱਖਿਆ ਨੇ ਕਿਥੋਂ ਦੀ ਆਹ ਮੁੰਡਾ ਵੀ ਦੇਖੋ ਚੱਪਲਾਂ ਚ ਇਹ ਸਾਰੇ ਕੋਸ਼ੇ ਠੇਕੇਦਾਰਾਂ ਨੇ ਪ੍ਰੋਵਾਈਡ ਕਰਨਾ ਹੁੰਦਾ ਹਾਂ ਹਾਂ ਆਹ ਦੇਖੋ ਤੂੰ ਆ ਗਰੀਬਾਂ ਨੂੰ ਕੀ ਕਹਿੰਦੇ ਚੱਪਲਾਂ ਕਿਉਂ ਨਹੀਂ ਦਿੰਦੇ ਹੈ ਅਸੀਂ ਕਿਉਂ ਕਵਾਂਗੇ ਅਸੀਂ ਸਾਡਾ ਜ਼ਿਕਰ ਦਾ ਵੀ ਅਸੀਂ ਇਹਨੂੰ ਅੱਗੇ ਵੀ ਬਾਈ ਚੱਪਲਾਂ ਪਾਡ ਰਹੇ ਹਾਂ ਇਹਨਾਂ ਨੂੰ ਨਹੀਂ ਦੇਣਾ ਤਾਂ ਤੁਸੀਂ ਹੁੰਦੇ ਹੋ ਨਾ ਇੱਥੇ ਕੰਮ 'ਚ ਹੈਂ ਕੌਣ ਹੈ ਠੇਕੇਦਾਰ ਕੌਣ ਹੈ ਤੁਹਾਡਾ ਆ ਦੇਖੋ ਠੇਕੇਦਾਰ ਦਾ ਨਾਮ ਵੀ ਨਹੀਂ ਦੱਸਣ ਨੂੰ ਤਿਆਰ ਹੈ ਇੰਨੀ ਆਕੜ ਇਹਨਾਂ ਦੇ ਵਿੱਚ ਗਾਂ ਠੇਕੇਦਾਰ ਆ ਗਰੀਬਾਂ ਨਾਲ ਗਰੀਬ ਹੀ ਗਰੀਬਾਂ ਦਾ ਦੁਸ਼ਮਣ ਬਣੇ ਹੋ ਤੁਸੀਂ ਯਾਰ ਕੱਟੋ ਦਾ ਠੇਕੇਦਾਰ ਨੂੰ ਤਾਂ ਕਹਿ ਦਿਓ ਹੈਂ ਕੌਣ ਹੈ ਠੇਕੇਦਾਰ ਤੁਹਾਡਾ ਕਹਿ ਦਿਓ ਕੌਣ ਹੈ ਠੇਕੇਦਾਰ ਕੌਣ ਹੈ ਹੈ ਨਹੀਂ ਠੇਕੇਦਾਰ ਸਾਡਾ ਉਹ ਇੰਚਾਰਜ ਹੋ ਗਿਆ ਕਿਹੜਾ ਉਹਨੂੰ ਭੇਜਣਾ ਇੱਥੇ ਆ ਇੱਥੇ ਨਾ ਥਲਾਈ ਆ ਕੀ ਹੁੰਦਾ ਹੈ ਆ ਕੀ ਹੁੰਦਾ ਹੈ ਆ ਖਿੱਚਣਾ ਕੀ ਹੁੰਦਾ ਕੀ ਹੁੰਦਾ ਹੈ ਕਿੱਥੇ ਨਾ ਦੱਸਿ ਮੈਨੂੰ ਰਿਕਵੈਸਟ ਰਿਕਵੈਸਟ ਕਰਦੇ ਫਿਰ ਮੈਂ ਤੇਰੀ ਮੈਂ ਤੇਰੇ ਕਾ ਜੇਬਾ ਪਾੜਤੀਆਂ ਮੈਂ ਕਿ ਮੈਂ ਤਾਂ ਸੋਨੋ ਅਖੇ ਵੀ ਉਹ ਆ ਹਾਂ ਹਿਸ਼ਾਰਾ ਮਾਰ ਰਿਹਾ ਬਦਮਾਸ਼ੀ ਦੇਖੋ ਇਹਨਾਂ ਦੀ ਬਦਮਾਸ਼ੀ ਹੈ ਨਾ ਫਿਰ ਇਹ ਹਾਂ ਜਿਹੜੀ ਵਾਲੇ ਬੰਦਿਆ ਜਿਹੜੀ ਵਾਲੇ ਬੰਦਿਆ ਨਾ ਵੇਖ ਨਾ ਬਦਮਾਸ਼ੀ ਵਾਲੇ ਨਾ ਦੂਜੇ ਪਾਈ ਨਾਈਕੀ ਦੇ ਬੂਟ ਪਾਏ ਹੁੰਦੇ ਆ ਸਾਡੇ ਦੇਖ ਲਓ ਜਿਹੜੇ ਗੋਲਡ ਸਟਾਰ ਆ ਫੇਰ ਫੇ ਠੇਕੇਦਾਰ ਦਾ ਨਾਮ ਦੱਸ ਦੇ ਨਾ ਅਸੀਂ ਠੇਕੇਦਾਰ ਨੂੰ ਪੁੱਛ ਗਏ ਤੂੰ ਠੇਕੇਦਾਰ ਦਾ ਨਾਮ ਦੱਸ ਨਹੀਂ ਇਹ ਕੋਈ ਬਦਮਾਸ਼ੀ ਵਾਲੀ ਗੱਲ ਨਹੀਂ ਹੋਰ ਕੀ ਆ ਇਹ ਹਾਂ ਫੇਰ ਠੇਕੇਦਾਰ ਦਾ ਨਾਮ ਦੱਸ ਤੂੰ ਠੇਕੇਦਾਰ ਦਾ ਵੀ ਨਾਮ ਦੱਸਣ ਨੂੰ ਤਿਆਰ ਨਹੀਂ ਆ ਹਾਂ ਹਾਂ ਨਾ ਦੇਖੋ ਕਿ ਕਾਹਉਂਦਾ ਉਹਦੇ ਤੇਦੂਆ ਦਾਕੜ ਇਹਦਾਰ ਦਾ ਨਾਮ ਨਹੀਂ ਦੱਸਣ ਨੂੰ ਤਿਆਰ ਠੇਕੇਦਾਰ ਕੌਣ ਹੈ ਕੌਣ ਨਹੀਂ ਇਹ ਕਹਿੰਦਾ ਉਹ ਕਹਿੰਦਾ ਉਹ ਮੁੰਛੀ ਆ ਉਹ ਕਹਿੰਦਾ ਉਹ ਮੁੰਛੀ ਆ ਹੁਣੇ ਵੀ ਮੁਕਰੂਗਾ ਦੇਖਿਓ ਮੈਂ ਇਹਨੂੰ ਫੋਨ ਕੰਨ ਤੇ ਲਾ ਕੇ ਪਰਾਂ ਨੂੰ ਤੁਰ ਗਿਆ ਆ ਦੇਖੋ ਅੱਛਾ ਗੱਲ ਸੁਣ ਵੀ ਜਵਾਨ ਤੁਸੀਂ ਚੱਪਲਾਂ ਪਾ ਕੇ ਕੰਮ ਕਰਾਉਨੇ ਆ ਇਹਨਾਂ ਤੋਂ ਇਹ ਲੇਬਰ ਵਾਲੇ ਕਹਿੰਦੇ ਸੀ ਪੈਰ ਖਰਾਬਾ ਸਾਡੇ ਪੈਰ ਖਰਾਬ ਨਹੀਂ ਇਹ ਤਾਂ ਤੁਹਾਡਾ ਫਰਜ ਮੰਨਦਾ ਦੇਣਾ ਤੇ ਇਹਨਾਂ ਨੂੰ ਬੂਟਸ ਆਰੇ ਲਿਆ ਦੇ ਹਾਂ ਇਹ ਪਾਉਂਦੇ ਕਿਉਂ ਨਹੀਂ ਫਿਰ ਇਹ ਤਾਂ ਸਾਡੇ ਪੈਰ ਖਰਾਬ ਹੈ ਪੈਰਾਂ ਕਿਵੇਂ ਖਰਾਬ ਹੋ ਜਾਂਦੇ ਤੁਸੀਂ ਪਾਉਂਦੀ ਕਰਾਉਣੀ ਸੀ ਕੀ ਕਰਗੇ ਹਾਂ ਅਸੀਂ ਕੀ ਕਰ ਗਏ ਨਹੀਂ ਪਾਉਂਦੇ ਨਹੀਂ ਫਿਰ ਨਾ ਲਾਓ ਇਹਨਾਂ ਨੂੰ ਉਹ ਲੱਗਣਗੇ ਜਿਵੇਂ ਇੱਕ ਬੰਦੇ ਪੱਕੇ ਆ ਸਾਡੇ ਹਾਂ ਫਿਰ ਦਿੰਦੇ ਕਿਉਂ ਨਹੀਂ ਇਹ ਤਾਂ ਚਲਾਣੂਗਾ ਤੁਹਾਡਾ ਪਾਉਂਦੇ ਨਹੀਂ ਫਿਰ ਅਸੀਂ ਕੀ ਕਰਗੇ ਇਹਨੂੰ ਸਾਡੇ ਉਹ ਆਓ ਨਾ ਇਹਨਾਂ ਤੋਂ ਉਹ ਤਾਂ ਕਹਿੰਦੇ ਸਾਨੂੰ ਦਿੰਦੇ ਨਹੀਂ ਹਾਂ ਅਰੇ ਠੇਕੇ ਅੱਜ ਠੇਕੇਦਾਰ ਦਾ ਨਾਮ ਤਾਂ ਦੱਸ ਦੇ ਆ ਦੇਖੋ ਆ ਹਾਲ ਹੈ ਇਹਨਾਂ ਦਾ